ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮਨਜੋਤ ਦਾ ਟ੍ਰੀਟਮੈਂਟ ਚੱਲਦਾ ਆ ਤੇ ਸਾਰੇ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਆ ਕਿ ਵੀਡੀਓ 'ਚ ਮਜ਼ਾ ਨਹੀਂ ਆ ਰਿਹਾ। ਤੇ ਵਾਕਿਆ ਤੁਹਾਡੀ ਗੱਲ ਸਹੀ ਆ ਕਿ ਵੀਡੀਓ ਦਾ ਸਾਨੂੰ ਬਣਾਉਣ 'ਚ ਵੀ ਮਜ਼ਾ ਨਹੀਂ ਆ ਰਿਹਾ, ਤੇ ਜੇ ਸਾਨੂੰ ਬਣਾਉਣ 'ਚ ਮਜ਼ਾ ਨਹੀਂ ਆਉਂਦਾ, ਤੁਹਾਨੂੰ ਵੇਖਣ 'ਚ ਕਿੱਦਾਂ ਮਜ਼ਾ ਆਉਣਾ ਹੈ? ਪਰ ਥੋੜ੍ਹੀ ਜਿਹੀ ਪ੍ਰੋਬਲਮ ਨੂੰ ਸਮਝੋ ਤੁਸੀਂ ਵੀ ਸਾਰੇ ਜਾਣੇ ਕਿ ਮਜਬੂਰੀ ਆ ਹੁਣ ਇੱਕ ਕਿ ਇਹ ਵੀਡੀਓ ਇਹਦਾ ਐਂਡ ਵੀ ਨਹੀਂ ਕਰ ਸਕਦੇ। ਜੇ ਐਂਡ ਕਰਦੇ ਆ ਫਿਰ ਤੁਸੀਂ ਸਾਰਿਆਂ ਕਹਿਣਾ ਵਾ ਕਿ ਐਂਡ ਜਿਹੜਾ ਇਹਦਾ ਸਹੀ ਨਹੀਂ ਕੀਤਾ। ਤੇ ਥੋੜ੍ਹੇ ਕੁ ਦਿਨ ਤੁਹਾਨੂੰ ਸਾਰਿਆਂ ਨੂੰ ਜਰਨਾ ਪੈਣਾ ਵਾ, ਵੇਖਣਾ ਪੈਣਾ ਵਾ ਇਦਾਂ ਹੀ। ਤੇ ਕੋਈ ਨਹੀਂ, ਜਲਦੀ ਤੋਂ ਜਲਦੀ ਮਨਜੋਤ ਨੂੰ ਛੁੱਟੀ ਮਿਲ ਜਾਣੀ ਹੈ ਤੇ ਫਿਰ ਸਾਰੇ ਹੀ ਰਲ ਮਿਲ ਕੇ ਜਿੱਦਾਂ ਅੱਗੇ ਕੰਮ ਕਰਦੇ ਉਦਾਂ ਹੀ ਕੰਮ ਕਰਾਂਗੇ।
ਨਹੀਂ, ਜਿੱਦਾਂ ਕਿ ਜੇ ਬਾਈ ਚਾਂਸ ਟ੍ਰੀਟਮੈਂਟ ਲੰਬਾ ਵੀ ਚੱਲਦਾ ਵਾ ਨਾ, ਤੇ ਫਿਰ ਸਾਨੂੰ ਕਿਸੇ ਨਾ ਕਿਸੇ ਪਾਸੇ ਤੇ ਵੀਡੀਓ ਮੋੜ ਕੇ ਖਤਮ ਕਰਨੀ ਪੈਣੀ ਆ, ਹਨਾ?
ਹਾਂ।
ਤੇ ਫਿਰ ਕਿਉਂਕਿ ਉਹ ਉਹਨਾਂ ਦੀ ਸਿਹਤ ਵੱਲ ਵੇਖਣਾ ਪੈਣਾ ਵਾ ਵੀ ਨਹੀਂ ਵੀਡੀਓ 'ਚ ਸ਼ਾਇਦ ਆ ਸਕਦੇ, ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੋਵਾਂ ਜੀਆਂ ਨੇ ਉੱਥੇ ਹੁਣ ਬੈਠੇ ਆ। ਹੁਣ ਇੱਕ ਹਿਸਾਬ ਦਾ ਇਹ ਵੀ ਬੜੀ ਵੱਡੀ ਗੱਲ ਵਾ।
ਹਾਂਜੀ।
ਅਸੀਂ ਤੇ ਕਹਿੰਦੇ ਪਰਮਾਤਮਾ ਉਹਨਾਂ ਨੂੰ ਛੇਤੀ ਛੇਤੀ ਠੀਕ ਕਰੇ ਤੇ ਛੇਤੀ ਛੇਤੀ ਸਾਡੇ ਨਾਲ ਵੀਡੀਓ 'ਚ ਕੰਮ ਕਰਨ, ਪਰ ਕਿਸੇ ਪਾਸੇ ਨੂੰ ਮੋੜ ਕੇ ਸਾਨੂੰ ਖਤਮ ਕਰਨੀ ਪੈਣੀ ਆ। ਹੋ ਸਕਦਾ ਵਾ ਆਪਾਂ ਇਹਦੇ ਤੋਂ ਅਲੱਗ
ਅਸੀਂ ਮਨਪ੍ਰੀਤ ਹੋਣਾਂ ਦੇ ਨਾਲ ਗੱਲਬਾਤ ਸਾਰੀ ਕਰਕੇ ਕਿ ਜਿੱਦਾਂ ਵੀ ਇਹਦਾ ਐਂਡ ਹੋਇਆ, ਐਂਡ ਕਰਕੇ ਫਿਰ ਇਹਨੂੰ ਕੋਈ ਨਵੀਂ ਸੀਰੀਜ਼ ਵੀ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਆ।
ਹਾਂਜੀ। ਹਾਂਜੀ।
ਬਾਕੀ ਅਸੀਂ ਤੇ ਇਹੋ ਗੱਲ ਰਿਕੁਐਸਟ ਵਾ ਸਾਡੀ ਕਿ ਜਿਸ ਤਰ੍ਹਾਂ ਤੁਸੀਂ ਪਹਿਲੋਂ ਇਹਨੂੰ ਇੰਨਾ ਪਿਆਰ ਦੇ ਰਹੇ ਸੀ ਨਾ, ਉਦਾਂ ਹੀ ਇਹਨੂੰ ਅਗਾੜੀ ਵੀ ਇਸ ਵੀਡੀਓ ਨੂੰ ਪਿਆਰ ਦੇਈ ਜਾਓ।
ਹਾਂਜੀ, ਹਾਂਜੀ। ਪਤਾ ਗੱਲ ਕੀ ਹੁੰਦੀ ਅੰਕਲ ਜੀ?
ਸਾਡੀਆਂ ਮਜਬੂਰੀਆਂ ਵਾ, ਤੁਸੀਂ ਸਮਝੋ ਥੋੜ੍ਹਾ ਜਿਹਾ।
ਹਾਂ, ਜਦੋਂ ਆਪਾਂ ਵੀਡੀਓ ਸ਼ੁਰੂ ਕਰਦੇ ਨਾ ਸਾਰੇ ਮੈਂਬਰਾਂ ਦੇ ਨਾਲ, ਚਾਹੇ ਆਂਟੀ ਆ, ਚਾਹੇ ਤੁਸੀਂ ਆ, ਚਾਹੇ ਮੈਂ ਆ, ਜੋ ਵੀ ਆ ਇੱਥੇ ਨਾ, ਫਿਰ ਸਾਰਿਆਂ ਨੂੰ ਹੀ ਵੀ ਉਹ ਜਦੋਂ ਇੱਕ ਜੀ ਵੀ ਨਾ ਦਿਖੇ, ਫਿਰ ਸਾਰਿਆਂ ਨੂੰ ਹੁੰਦਾ ਵਾ ਵੀ ਉਹ ਕਿਉਂ ਨਹੀਂ ਆਇਆ, ਉਹ ਕਿਉਂ ਨਹੀਂ ਬਣਾਉਂਦਾ।
ਟੋਟਲੀ ਟੀਮ।
ਫਿਰ ਹਰ ਇੱਕ ਦੀ ਮਜਬੂਰੀ ਸਮਝਣੀ ਪੈਂਦੀ। ਜਦੋਂ ਹੁਣ ਆਪਾਂ ਇੰਨੇ ਕੁ ਜਣਿਆਂ ਨਾਲ ਵੀਡੀਓ ਸ਼ੁਰੂ ਕੀਤੀ, ਫਿਰ ਉਹ ਥੋੜ੍ਹੀ ਜਨਤਾ ਵੀ ਸਮਝ ਜਾਂਦੀ ਹੈ ਨਾ।
ਕਈ ਭੈਣ ਭਰਾ ਕਮੈਂਟ ਕਰਦੇ ਆ ਨਾ ਵੀ ਉਹ ਤੇ ਸਾਰਿਆਂ ਨੂੰ ਪਤਾ ਵਾ ਵੀ ਹਸਪੀਟਲ ਗਏ ਆ ਤੇ ਤੁਸੀਂ ਵੀਡੀਓ ਬੰਦ ਕਰ ਦਿਓ, ਹਨਾ?
ਹਾਂਜੀ, ਹਾਂਜੀ।
ਐਦਾਂ ਵੀ ਕਹਿਣ ਡਏ ਕਈ ਭੈਣ ਭਰਾ।
ਉਹੀ ਕਿ ਅਸੀਂ ਹੁਣ ਮਨਪ੍ਰੀਤ ਨਾਲ ਸਲਾਹ ਕਰਾਂਗੇ ਕਿ ਇਹਨੂੰ ਆਪਾਂ ਐਂਡ ਕਰਨਾ ਵਾ, ਤੇ ਜੇ ਸ਼ਾਇਦ ਉਹ ਆਂਹਦੇ ਸੀ ਨਾ ਕਿ ਇਹ ਆਉਣਾ ਥੋੜ੍ਹੇ ਦਿਨ ਵਾਸਤੇ।
ਵਿੱਚ ਕਹਿੰਦੇ ਵੀ ਆ ਜਾਣਾ।
ਘਰ ਆਉਣਾ, ਉਹਨਾਂ ਦੀ ਵੇਟ ਕਰਦੇ ਪਏ ਆ। ਜੇ ਸ਼ਾਇਦ ਉਹਨਾਂ ਨੂੰ ਛੁੱਟੀ ਮਿਲੀ ਥੋੜ੍ਹੇ ਦਿਨਾਂ ਵਾਸਤੇ, ਫਿਰ ਇੱਕ ਦੋ ਪਾਰਟ ਉਹਨਾਂ ਦੇ ਨਾਲ ਬਣਾ ਕੇ ਫਿਰ ਅਸੀਂ ਉਹਦਾ ਐਂਡ ਕਰ ਦਿਆਂਗੇ।
ਹਾਂ। ਕਰ ਦਾਂਗੇ।
ਤੇ ਬਾਕੀ ਚਲੋ
ਬਾਕੀ ਡਾਕਟਰਾਂ ਦੀ ਸਲਾਹ ਦੇ ਨਾਲ।
ਬਾਕੀ ਡਾਕਟਰ ਦੀ ਸਲਾਹ ਉਹ ਜਿੱਦਾਂ ਵੀ ਦੱਸਦੇ ਆ, ਉਹਦੇ ਹਿਸਾਬ ਨਾਲ ਚੱਲਣੇ ਆ।
ਮਨਪ੍ਰੀਤ ਫੋਨ ਕਰਦੀ ਤੇ ਸਲਾਹ ਨਾਲ ਹੀ ਬਣਦੀ ਆ।
ਹੁਣ ਵੀ ਉਹਦੀ ਸਲਾਹ ਨਾਲ ਹੀ ਬਣਨ ਡਈ ਆ।
ਸਾਰੀ ਗੱਲ ਸਲਾਹ ਨਾਲ ਹੀ ਹੁੰਦੀ। ਬਾਕੀ ਭੈਣ ਭਰਾ ਨੂੰ ਬੇਨਤੀ ਆ ਵੀ ਗੁਰੂ ਅੱਗੇ ਅਰਦਾਸਾਂ ਕਰੋ ਕਿ ਮਾਲਕਾ ਉਹਨੂੰ ਜਲਦੀ ਤੋਂ ਜਲਦੀ ਠੀਕ ਕਰ ਦਿਓ।
ਇਸ ਵਕਤ
ਬੱਚਿਆਂ ਦੇ ਵਿੱਚ ਅਜੇ ਛੋਟੇ ਛੋਟੇ ਬੱਚੇ ਆ ਤੇ ਕਿੱਦਾਂ ਰਹਿਣ ਡਏ ਆ, ਭਾਵੇਂ ਉਹ ਰਹਿਣ ਬਿਲਕੁਲ ਉਹਨਾਂ ਨੂੰ ਸੇਫ ਆ, ਕੋਈ ਗੱਲ ਨਹੀਂ, ਪਰ ਬੱਚੇ ਅੰਦਰ ਮਨ ਦੇ ਵਿੱਚ ਤੇ ਕਰਦੇ ਹੋਣਗੇ ਨਾ, ਮੇਰੇ ਮੰਮੀ ਕਿੱਥੇ, ਮੇਰਾ ਪਾਪਾ ਕਿੱਥੇ ਆ।
ਆਹੇ, ਉਹ ਤੇ ਉਹਨਾਂ ਦਾ ਮਾਂ ਪਿਓ ਆ ਤੇ ਅਸੀਂ ਜਿਹੜੇ ਨਾਲ ਜੁੜੇ ਆ।
ਤੇ ਅਸੀਂ ਨਾਲ ਜੁੜੇ, ਅਸੀਂ 3 ਸਾਲ ਹੋ ਗਏ ਤਕਰੀਬਨ, 3 ਤੋਂ ਵੱਧ ਹੀ ਹੋ ਗਏ ਸਾਨੂੰ, 4 ਸਾਲ ਹੋ ਗਏ।
ਤਿੰਨ ਤੇ ਸਾਨੂੰ ਹੋ ਗਏ, ਤੁਹਾਨੂੰ ਤੇ ਪੰਜ ਹੋ ਚੱਲੇ ਹੋਣੇ ਆ।
ਨਹੀਂ, 4 ਸਾਲ ਹੋ ਗਏ ਸਾਨੂੰ।
ਅੱਛਾ।
ਸਾਲ ਪਹਿਲਾਂ ਸਾਡੇ ਤੋਂ ਜੁੜੇ।
ਹਾਂਜੀ, ਤੇ ਇਹ ਹੈ ਕਿ ਇਕੱਠੇ ਕੰਮ ਕਰਦੇ ਆ ਤੇ ਸਾਨੂੰ ਵੀ ਬੜਾ ਅਜੀਬ ਜਿਹਾ ਲੱਗਦਾ ਤੇ ਰੋਜ਼ ਕਦੀ ਉਹਨਾਂ ਆ ਜਾਣਾ ਸਾਡੇ ਕੋਲ, ਕਦੀ ਅਸੀਂ ਚੱਲ ਜਾਣਾ।
ਮੈਂ ਨਾ ਉੱਥੋਂ ਨਾ ਰੌਣਕ ਹੀ ਮੁੱਕ ਗਈ ਜਦੋਂ ਜਾਂਦੇ ਆ ਨਾ ਆਪਾਂ ਵੀਡੀਓ ਬਣਾਉਣ ਉਹਦੇ
ਫਿਰ ਏਦਾਂ ਹੀ ਆ।
ਜੀ ਨਹੀਂ ਲੱਗਦਾ ਸਾਡਾ ਉੱਥੇ।
ਉਹਦੇ ਵੀਰ ਰਿਆੜ ਦੀ ਵੀਡੀਓ, ਸਾਡਾ ਦਿਲ ਨਹੀਂ ਉੱਥੇ ਲੱਗਦਾ ਖਲੋਣ ਨੂੰ, ਕਿਉਂਕਿ ਮਨਪ੍ਰੀਤ ਹੁੰਦੀ ਸੀ, ਮਨਜੋਤ ਸੀ, ਨਾਲ ਹੋਰ ਟੀਮਾਂ ਆਉਂਦੀਆਂ ਸੀ।
ਪਤਾ ਗੱਲ ਕੀ, ਜੀਆਂ ਦੇ ਨਾਲ ਹੀ ਰੌਣਕਾਂ ਹਨਾ।
ਕਿੰਨਾ ਹਾਸਾ ਖੇਡਾ ਹੁੰਦਾ।
ਜਿੱਦਾਂ ਹੁਣ ਆਪਾਂ
ਇੱਕ ਨੰਬਰ ਪਿਆਰ ਪਿਆ ਹੁੰਦਾ ਜਿਹਦੇ ਨਾਲ, ਨਹੀਂ ਉਹਦੇ ਨਾਲ ਪਿਆਰ ਪੈ ਜਾਂਦਾ, ਫਿਰ ਉਹੀ ਬੰਦਾ ਜ਼ਿਆਦਾ ਨਾ ਹੋਵੇ ਤੇ ਦੇਦਾ ਨਹੀਂ ਕੋਈ ਵੀ।
ਹਾਂ।
ਹਾਂ, ਸਾਰੇ ਹੋਣਾ ਬਾਕੀ।
ਆ ਵੀਡੀਓ ਬਣਾਉਣ ਨਾ ਕਿਤੇ ਆਈਏ ਦੋ ਦਿਨ, ਐ ਲੱਗੂਗਾ ਵੀ ਪਤਾ ਨਹੀਂ ਕਦੋਂ ਦੇ ਯਾਰ ਵਿਛੜੇ ਆ।
ਵਿਛੜੇ ਆ।
ਹੁਣ ਸਾਡੀ ਮੰਮੀ ਨਾ ਜਿੱਦਾਂ ਕਿਤੇ ਟੀਮ ਮੈਂਬਰ 10 ਵਜੇ ਤੋਂ ਲੇਟ ਹੋ ਜਾਣ, ਵੇ ਅੱਜ ਆਏ ਨਹੀਂ, ਕੀ ਗੱਲ ਹੋ ਗਈ ਆ? ਮੈਂ ਕਿਹਾ, ਮੰਮੀ, ਉਹ ਅੱਜ ਆਂਟੀ ਵੀ ਕਿਤੇ ਵਿਆਹ ਸ਼ਾਹ ਗਏ ਤੇ ਉਹਨਾਂ ਥੋੜਾ ਲੇਟ ਆਉਣਾ।
ਜੇ ਕਿਤੇ ਅਸੀਂ ਲੇਟ ਛੇਤੀ ਸਾਨੂੰ ਹੋਵੇ, ਅਸੀਂ ਚਾਹ ਨਾ ਪੀ ਕੇ ਜਾਈਏ, ਤਾਂ ਵੀ ਮੰਮੀ ਤੁਹਾਨੂੰ ਗੁੱਸੇ ਹੁੰਦੀ।
ਆ ਮੰਮੀ ਸਾਡੀ ਨੇ ਨਾ ਹਾਂਜੀ, ਭਾਵੇਂ ਹੁਣ ਉਹ ਅੰਦਰ ਹੀ ਬੈਠੇ ਆ, ਭਾਵੇਂ ਵੀਡੀਓ 'ਚ ਨਹੀਂ ਆਉਂਦੇ, ਪਰ ਉਹਨਾਂ ਧਿਆਨ ਪੂਰਾ ਰੱਖਣਾ ਵਾ, ਕੌਣ ਆਇਆ, ਕੌਣ ਗਿਆ, ਕਿਹਨੇ
ਮੰਮੀ ਇਹਨਾਂ ਦੀ ਬਹੁਤ ਕਲਾਸ ਲਾਉਂਦੀ ਆ।
ਚਾਹ ਪੀਤੀ, ਨਹੀਂ ਪੀਤੀ।
ਆ। ਕਿਉਂਕਿ ਉਹ ਕਹਿੰਦੇ ਵੀ ਜਿਹੜੇ ਘਰ ਆਉਂਦੇ ਉਹ ਮਹਿਮਾਨ ਹੁੰਦੇ ਆ, ਚਾਹ ਪੀਣ ਤੋਂ ਬਗੈਰ ਨਾ ਜਾਣ ਦਿਆ ਕਰੋ, ਬੜਾ ਗੁੱਸਾ ਕਰਦੇ ਆ।
ਹੁਣ ਅਸੀਂ
ਆਂਟੀ ਨਾ ਬਲਜੀਤ ਦੀ ਕਲਾਸ ਲੱਗ ਗਈ। ਤੁਹਾਡਾ ਸੀਨ ਹੁੰਦਿਆ ਸੀ ਇਦਾਂ ਹੀ ਤੂੰ ਤੂੰ ਮੈਂ ਮੈਂ ਵਾਲਾ। ਜਦੋਂ ਤੁਸੀਂ ਜਾ ਕੇ ਮੰਮੀ ਆਂਦੀ ਨੀ, ਬਲਜੀਤ ਭੂਆ ਨੂੰ ਹੱਥ ਮਾਰ, ਸਿਆਣੀ ਬਣ, ਕਿੱਦਾਂ ਤੂੰ ਨਹੀਂ ਹੋੜੇ ਮੇਰੇ ਭਿੜਨ ਉਹਦੇ ਨਾਲ।
ਅੱਛਾ।
ਮੰਮੀ ਆਂਦੀ ਕਿ ਮੰਮੀ ਉਹ ਸੀਨ ਸੀ। ਮੈਂ ਕੂਚਾ ਲੱਗਦਾ ਉਹਦਾ ਸੀਨ ਖਤਮ ਹੋ ਗਿਆ, ਉਹਦਾ ਸੀਨ ਨਾ ਕਰਿਆ ਕਰ।
ਤੁਸੀਂ ਮੰਨਣਾ ਨਹੀਂ ਆ, ਸ਼ਾਇਦ ਕਿਸੇ ਸਾਡੇ ਭੈਣ ਭਰਾਵਾਂ ਨੂੰ ਨਹੀਂ ਪਤਾ ਹੋਣਾ, ਕਿਉਂਕਿ ਸਾਡੀ ਮੰਮੀ ਬਹੁਤ ਘੱਟ ਬੋਲਦੇ ਆ, ਤੁਹਾਨੂੰ ਪਤਾ ਹੀ ਆ।
ਆਹੋ, ਪਤਾ ਵਾ।
ਘੱਟ ਬੋਲਦੇ ਆ। ਜਿੱਦਾਂ ਇੱਕ ਦੋ ਵਾਰੀ ਮੈਂ ਕਿਤੇ ਬਾਈ ਚਾਂਸ ਤੁਹਾਡੇ ਮੰਮੀ ਦੇ ਸਾਹਮਣੇ ਵੀ ਇਹ ਸੀਨ ਕੀਤਾ, ਮੰਮੀ ਨੇ ਮੈਨੂੰ ਪਤਾ ਦੂਰੋਂ ਕੀ ਇਸ਼ਾਰਾ ਕਰਨਾ।
ਹਾਂ।
ਚੁੱਪ ਕਰ ਜਾ, ਇਦਾਂ ਨਹੀਂ ਬੋਲੀਦਾ।
ਉਹੀ ਭੂਆ ਭਤੀਹ ਵਾਲੀ ਲੜਾਈ ਕਰਦੀਆਂ ਹੋਣੀਆਂ ਵਾ ਨਾ।
ਹਾਂ।
ਠੀਕ, ਠੀਕ ਆ।
ਉਹਨਾਂ ਨੂੰ ਪਸੰਦ ਨਹੀਂ ਆ।
ਮੰਮੀ ਨੇ ਵੀਡੀਓ ਨਹੀਂ ਵੇਖੀ?
ਮੈਨੂੰ ਕਹੀ ਜਾਣਗੇ ਵੀਡੀਓ, ਬੇਬੀ ਮੈਨੂੰ ਵੀਡੀਓ ਲਾ ਕੇ ਦੇ, ਤੂੰ ਮੈਨੂੰ ਵੀਡੀਓ ਨਹੀਂ ਵਿਖਾਲਦੀ। ਮੈਂ ਨਹੀਂ ਵਿਖਾਲਦੀ ਹੁੰਦੀ ਕਿ ਜਿੱਥੇ ਤੁਹਾਡੀ ਮੇਰੀ ਲੜਾਈ ਹੁੰਦੀ, ਤੂੰ ਬਹੁਤ ਬੋਲਦੀ ਆ, ਤੈਨੂੰ ਬੋਲਣਾ ਨਹੀਂ ਆਉਂਦਾ।
ਅਸੀਂ ਉਹ ਸੀਨ ਵਿਖਾਲਦੇ ਹੀ ਨਹੀਂ।
ਫਿਰ ਇਹ ਵੀਡੀਓ ਨਹੀਂ ਵਿਖਾਲਦੇ।
ਉਹਨੂੰ ਕਹਿਣਾ ਵੀ ਬੀਬੀ ਇਸ ਵੀਡੀਓ ਹੀ ਇਦਾਂ ਵਾ ਤੇ ਹੁਣ ਕਰੀਏ ਕੀ?
ਆਹੋ, ਹੁਣ ਕਰਨੀ ਪੈਣੀ ਆ। ਤੇ ਅਸੀਂ ਜਿੱਦਾਂ ਹੁਣ ਜਾਂਦੇ ਆ ਮਨਪ੍ਰੀਤ ਦੇ ਘਰ ਵੀਡੀਓ ਬਣਾਉਣ, ਤੇ ਮੈਂ ਆਪਣਾ ਲਿਫਾਫਾ ਮਨਪ੍ਰੀਤ ਦੇ ਅੰਦਰ ਰੱਖਣਾ ਹੁੰਦਾ ਨਾ ਸਿੱਧਾ ਜਾ ਕੇ।
ਹਾਂਜੀ।
ਤੇ ਜਿੱਦਾਂ ਮੁੜ ਕੇ ਉਹਦੇ ਹੋਣੀ ਕਹਿਣ ਵੀ ਸਾਡੀ ਵੀਡੀਓ ਬਣਾਉਣੀ ਆ, ਤੇ ਮਨਪ੍ਰੀਤ ਦੀ ਵੀਡੀਓ ਨਾ ਬਣਨੀ ਹੋਵੇ ਤੇ ਉਹਨਾਂ ਕੱਲਿਆਂ ਦੀ ਬਣਨੀ ਹੋਵੇ ਨਾ, ਮੈਂ ਤਾਂ ਵੀ ਆਪਣਾ ਲਿਫਾਫਾ ਝੋਲਾ ਜਿਹੜਾ ਮਨਪ੍ਰੀਤ ਦੇ ਅੰਦਰ ਰੱਖ ਕੇ ਫੇਰ ਮੈਂ ਉਹਦੇ ਕੇ ਘਰ ਜਾਣਾ ਵਾ। ਤੇ ਹੁਣ ਹੈਂ, ਹੁਣ ਹੋਰ ਤਰ੍ਹਾਂ ਹੁੰਦਾ ਸੱਚੀ, ਜਦੋਂ ਜਾਈਦਾ ਹੁਣ ਮੈਂ ਬਾਹਰੇ ਕੁਰਸੀਆਂ ਡਿੱਠੀਆਂ ਹੁੰਦੀਆਂ, ਉੱਥੇ ਆਪਣਾ ਲਿਫਾਫਾ ਰੱਖ ਲੈਂਦੀ ਆ। ਤੇ ਇਹੋ ਅਰਦਾਸ ਕਰਦੇ ਬਾਬੇ ਅਗਾੜੀ ਕਿ ਹਾਂ, ਵੀ ਠੀਕ ਠਾਕ ਆਪਣੇ ਘਰ ਆਉਣ।
ਆਪ ਉੱਥੇ ਵੀਡੀਓ ਬਣਦੀ ਸੀ।
ਇਹ ਅਸੀਂ ਤੇ ਗੁਰੂ ਅੱਗੇ ਅਰਦਾਸਾਂ ਇਹੀ ਆ ਕਿ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਜੀ ਜਲਦੀ ਤੋਂ ਜਲਦੀ ਇਹਨੂੰ ਠੀਕ ਕਰ ਦੇ ਤੇ ਜਲਦੀ ਤੋਂ ਜਲਦੀ ਆਪਣੇ ਛੋਟੇ ਜਿਹੇ ਬੱਚਿਆਂ ਦੇ ਵਿੱਚ ਆਵੇ।
ਬਸ, ਹਾਂ।
ਵਿੱਚ ਆਵੇ।
ਸਾਡੀ ਅਰਦਾਸਾਂ ਏ।
ਮੈਂ ਉਹਨਾਂ ਨਾਲ ਬੜੇ ਰੋਲ ਨਿਭਾਏ ਆ। ਦੇਰ ਭਰਜਾਈ ਵਾਲਾ ਵੀ ਨਿਭਾਇਆ ਵਾ, ਮੈਂ ਮਾਂ ਵੀ ਉਹਦੀ ਬਣੀ ਆ ਕਈ ਵੀਡੀਓ 'ਚ। ਪਰ ਜਿਹੜਾ ਹੁਣ ਆਹ ਭੈਣ ਭਰਾ ਵਾਲਾ ਰੋਲ ਨਿਭਾਇਆ ਨਾ, ਤੇ ਬਸ ਏਦਾਂ ਲੱਗਦਾ ਜਿੱਦਾਂ ਮੇਰਾ ਭਰਾ ਹੀ।
ਭਰਾ ਹੀ ਆ, ਆਹੋ।
ਮੇਰੇ ਤੋਂ ਝਿਜਕ ਜਾਂਦਾ, ਮੈਂ ਸ਼ਾਇਦ ਕੀ ਪਤਾ ਹੁਣ ਮੈਂ ਭਾਬੀ ਆ ਜਾਂ ਵੱਡੀ ਆ, ਮੈਨੂੰ ਨੀ ਪਤਾ। ਕੇਵਲ ਮੈਂ ਉਹਨੂੰ ਇਦਾਂ ਇਦਾਂ ਕਰੂੰ, ਥੋੜਾ ਝਿਜਕ ਜਾਂਦਾ। ਪਰ ਮੈਂ ਹੁਣ ਇਦਾਂ ਲੱਗਦਾ ਜਿੱਦਾਂ ਮੇਰਾ ਭਰਾ ਹੀ ਆ ਇਦਾਂ।
ਹੁਣ ਸਾਰੇ ਸੀਨ ਭਰਾ 'ਚ ਹੀ ਹੋਏ ਆ ਨਾ ਆਹ ਵਾਲੇ ਸਾਰੇ ਵੀਡੀਓ ਦੇ।
ਹੁਣ ਮੈਨੂੰ ਉਹ ਵਾਲੀ ਫੀਲਿੰਗ ਆਉਣ ਲੱਗ ਗਈ ਹੈ। ਚਲੋ ਅੱਗੇ ਨਹੀਂ ਅਸੀਂ ਭੈਣ ਭਰਾਵਾਂ ਵਾਲੇ ਕੀਤੇ, ਪਰ ਐਰਕਾ
ਅੱਗੇ ਜਿਹੜਾ ਮਾਂ ਵਾਲੇ ਸੀਨ ਕੀਤੇ ਸੀ ਬੜੀ ਵਾਰੀ ਨਹੀਂ ਨਾ ਹੁੰਦੇ, ਉਦੋਂ ਹੀ ਵਿੱਚ ਇਹਦੇ ਮਾਂ ਪਿਓ ਵੀ ਬਣੇ ਆ।
ਮਾਂ ਵਾਲੇ,
ਹੂੰ ਹੂੰ
ਅੱਛਾ।
ਹਾਂ।
ਮਾਂ ਪਿਓ।
ਤੇ ਉਹ ਹੋਰ ਦੀ ਫੀਲਿੰਗ ਆਉਣੀ ਸਾਨੂੰ ਜਿਵੇਂ ਨਾ ਉਹ ਤੇ ਇੱਧਰ ਆਈ ਤੇ ਮਲਕ ਨੇ ਹੱਸ ਪੈਣਾ, ਡੈਡੀ ਜੀ।
ਦੇਰ ਭਰਜਾਈ।
ਡੈਡੀ ਆਖਣਾ ਜਦੋਂ।
ਤੇ ਉਹ ਮੈਨੂੰ ਆਪ ਨੂੰ ਸੰਗ ਜੀ ਆ ਜਾਣੀ ਕਈ ਵਾਰੀ। ਇਹ ਆ ਕਿ ਜਦੋਂ ਆਪਾਂ ਇਕੱਠੇ ਰਹਿੰਦੇ ਨੇ ਕਿ ਅਟੈਚਮੈਂਟ ਹੋ ਜਾਂਦੀ ਆ ਹਰੇਕ ਦੇ ਨਾਲ ਕਿ ਅੱਜ ਫਲਾਣਾ ਨਹੀਂ, ਅੱਜ ਢਿੰਗੜਾ ਨਹੀਂ ਆਇਆ। ਤੇ ਇਹ ਆ ਕਿ ਚਲੋ ਕੋਈ ਨਹੀਂ, ਜਲਦੀ ਤੋਂ ਜਲਦੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜੇ ਉਹਨਾਂ ਨੂੰ ਛੁੱਟੀ ਮਿਲੀ ਥੋੜੇ ਦਿਨਾਂ ਵਾਸਤੇ ਤੇ ਉਹ ਆਏ ਤੇ ਫਿਰ ਉਹਨਾਂ ਦੇ ਨਾਲ ਹੀ ਅਸੀਂ ਐਂਡ ਕਰਾਂਗੇ।
ਹੁਣ ਵੀ ਆਪਾਂ ਉਹਨਾਂ ਨੂੰ ਫੋਨ ਕਰਦੇ ਹੀ ਆ ਵੀਡੀਓ ਬਣਾਉਣ ਤੋਂ ਪਹਿਲਾਂ।
ਜੋ ਵੀ ਸੀਨ ਦੱਸਦੀ ਆ ਮਨਪ੍ਰੀਤ ਹੀ ਸਾਨੂੰ ਦੱਸਦੀ ਆ।
ਹਾਂ,
ਅਸੀਂ ਲਾਊਡ ਸਪੀਕਰ ਲਾ ਲੈਂਦੇ ਆ ਦੱਸ ਦਿੰਦੇ ਵੀ ਸਾਰੀ ਟੀਮ ਬੈਠੀ ਤੇ ਦੱਸ ਦੇ ਕੱਲੇ ਕੱਲੇ ਦਾ ਸੀਨ, ਉਹ ਫਿਰ ਦੱਸ ਦਿੰਦੀ ਸਾਨੂੰ ਹਨਾ।
ਸਾਰੇ ਜਾਣੇ। ਆਹ ਤੇ ਕੁਛ ਫਿਰ ਕਹਿੰਦੀ ਵੀ ਅੱਧੀ ਮੈਂ ਦੱਸਤੀ ਤੇ ਅੱਧੀ ਰਘਬੀਰ ਨੂੰ ਕਹਿੰਦੀ ਵੀ ਵੀਰ ਜੀ ਤੁਸੀਂ ਆਪਣੇ ਵੇਖ ਕੇ ਹਿਸਾਬ ਕਿਤਾਬ ਨਾਲ ਕਰ ਲਓ।
ਆਪਣੇ ਆਪ
ਆਪਣੇ ਅਕੋਰਡਿੰਗ।
ਇਹ ਰਲ ਮਿਲ ਕੇ ਸਾਰੇ ਸੋਚ ਕੇ ਤੇ ਫੇਰ ਹੀ ਜਿਹੜੀ ਵੀਡੀਓ ਸ਼ੂਟ ਹੁੰਦੀ ਆ।
ਆਹੋ।
ਉਹ ਅੱਜ ਵੀ ਡਈ ਸੀ ਨਾ ਕਮੈਂਟ ਕਰਨ ਸਾਨੂੰ, ਮੈਨੂੰ ਮੈਸੇਜ ਜਿਹਾ ਆਇਆ ਸੀ ਵੀ ਉਹ ਤੁਸੀਂ ਸਾਰੀਆਂ ਜਿਹੜੀ ਟੀਮਾਂ ਵਾ ਸਾਡੀ ਵੀਡੀਓ ਨੂੰ ਮੁੜ ਕੇ ਬੰਦ ਨਾ ਕਿਤੇ ਕਰ ਦਿਓ। ਵੀ ਸਾਰੀ ਟੀਮਾਂ ਮੇਰਾ ਸਾਥ ਦਿਓ ਤੇ ਮੇਰਾ ਚੈਨਲ ਚੱਲਦਾ ਰਹੇ।
ਚੱਲਦਾ ਰਵੇ ਹੁਣ।
ਚੈਨਲ ਬੰਦ ਨਾ ਹੋ ਜੇ ਕਿਤੇ।
ਹੁਣ ਜਦੋਂ ਆਪਾਂ ਇੱਕ ਦਿਨ ਹੀ ਨਹੀਂ ਵੀਡੀਓ ਪਾਉਂਦੇ ਤੇ ਮੁੜ ਕੇ ਕਿੰਨਾ ਫਰਕ ਪੈ ਜਾਂਦਾ ਵਾ।
ਲੋੜ ਡਿੱਗ ਜਾਂਦੀ, ਰੀਚ ਡਿੱਗ
ਰੀਚ ਡਿੱਗਦੀ ਆ।
ਨਹੀਂ ਨਹੀਂ, ਚੈਨਲ ਕੋ ਬੰਦ ਕਰਨਾ ਲੱਗਦੀ ਵਾ, ਜ਼ੋਰ ਲਾਓ। ਚਲੋ ਉਹਨਾਂ ਨੇ ਹੁਣ ਪੈਸੇ ਧੇਲੇ ਦੀ ਜਿੱਦਾਂ ਲੋੜ ਵਾ।
ਲੋੜ ਵਾ।
ਬਿਲਕੁਲ ਬਿਲਕੁਲ।
ਚੱਲੂਗਾ ਤਾਂ ਕੋਈ ਪੈਸਾ ਆਊ।
ਕਾਰੋਬਾਰ ਕਰਨਾ ਹੀ ਆ।
ਪੈਸਾ ਤੇ ਪਤਾ ਗੱਲ ਕੀ, ਜਦੋਂ ਹਸਪੀਟਲ ਚਲ ਜਾਈਏ, ਹਸਪੀਟਲ ਦੀਆਂ ਕੰਧਾਂ ਵੀ
ਕੰਧਾਂ ਪੈਸੇ ਮੰਗਦੀਆਂ, ਇਹ ਤੇ ਹੈ ਹੀ ਆ।
ਤੇ
ਇੱਕ ਮੁਕੱਦਮਾ ਤੇ ਇੱਕ ਬਿਮਾਰੀ ਨਾ ਕਿਸੇ ਨੂੰ ਲੱਗ ਜੇ।
ਲੱਗ ਜੇ।
ਇਹ ਪੈਸਾ ਲੈ ਜਾਂਦੀਆਂ, ਖਾ ਜਾਂਦੀਆਂ।
ਉਹ ਤੇ ਹੁਣ ਸਾਨੂੰ ਪਤਾ ਵੀ ਉਹ ਹਫਤਾ ਹੋ ਗਿਆ ਗਏ ਨੂੰ, ਪਰ ਹੁਣ ਇਹ ਥੋੜੀ ਸਾਨੂੰ ਪਤਾ ਵੀ ਕਿੰਨਾ ਕੁ ਪੈਸਾ ਲੱਗ ਗਿਆ।
ਲੱਗ ਗਿਆ ਵਾ। ਹੁਣ ਅਸੀਂ ਤੇ ਜ਼ਿਆਦੀਆਂ ਗੱਲਾਂ ਨਹੀਂ ਵਿਚਾਰਿਆਂ ਨਾਲ ਕਰਦੇ ਕਿਉਂਕਿ ਉਹ ਅੱਗੇ ਬੜੇ ਬਿਜੀ ਪਰੇਸ਼ਾਨ ਉੱਥੇ।
ਹਸਪਤਾਲ ਵਾ ਕੋਈ ਇਹ ਪਤਾ
ਮੈਂ ਉਦੋਂ ਦਾ ਇੱਕ ਵਾਰੀ ਗੱਲ ਕੀਤੀ, ਉਦਾਂ ਮੈਂ ਰਘਬੀਰ ਨੂੰ ਰੋਜ਼ ਕਹਿਣਾ, ਫੋਨ ਆਇਆ, ਫੋਨ ਕੀਤਾ, ਕਿੱਦਾਂ ਵਾ ਮਨਜੋਤ?
ਸਾਡੀ ਰੋਜ਼
ਮੈਂ ਇਹਨਾਂ ਨੂੰ ਪੁੱਛ ਲੈਣਾ। ਆਂਟੀ, ਮੇਰਾ ਸਿਸਟਮ ਇਦਾਂ ਦਾ ਵਾ ਵੀ ਮੇਰਾ ਦਿਲ ਉੱਤੋਂ ਮੈਂ ਵੈਸੇ ਕਿਸੇ ਨੂੰ ਸਖਤ ਲੱਗਾ, ਪਰ ਜਿਹੜਾ ਮੇਰਾ ਦਿਲ ਵਾ ਨਾ, ਉਹ ਬੜਾ ਹੀ ਹੋਰ ਹਿਸਾਬ ਦਾ ਵਾ। ਛੇਤੀ ਨਾਲ ਮੇਰੇ ਕੋਲ ਗੱਲ ਨਹੀਂ ਹੁੰਦੀ ਕਿਸੇ ਨਾਲ।
ਨਾਲੇ ਉਹ ਕਹਿਣ ਵੀ ਡਈ ਆ ਨਾ ਵੀ ਮੈਂ ਜਦੋਂ ਕੋਈ ਚੀਜ਼ ਲੈਣ ਜਾਂਦੀ, ਜਦੋਂ ਮੈਨੂੰ ਕੋਈ ਫੋਨ ਆ ਜਾਂਦਾ, ਮੈਂ ਚੀਜ਼ਾਂ ਹੀ ਉੱਥੇ ਭੁੱਲ ਜਾਂਦੀ, ਦਵਾਈਆਂ ਬੂਟੀਆਂ ਹੀ ਭੁੱਲ ਜਾਂਦੀ, ਮੈਨੂੰ ਦੋਹਰੇ ਜਾਣਾ ਪੈਂਦਾ ਵਾ।
ਉਹਨੇ ਇਹ ਵੀ ਗੱਲ ਕੀਤੀ ਉਹ ਵੀ ਮੈਨੂੰ ਫੋਨ ਨਾ ਕੋਈ ਕਰੇ।
ਹਾਂ।
ਠੀਕ ਆ।
ਵੀ ਮੈਨੂੰ ਆਂਦਾ ਵੀ ਸਾਂਝੀ ਮੈਨੂੰ ਸਾਰਿਆਂ ਦਾ ਹੀ ਫੋਨ ਆਉਂਦੇ ਆ, ਮੈਨੂੰ ਪਤਾ ਵਾ ਵੀ ਮੇਰੇ ਦੁੱਖ ਸੁੱਖ ਵਾਸਤੇ ਹੀ ਨਹੀਂ ਪੁੱਛਣ।
ਸਾਰੇ ਜਾਣੇ ਡਏ ਆ।
ਪਰ ਮੈਂ ਬਿਜੀ ਇੰਨੀ ਆ ਕਿ ਮੈਂ ਨਹੀਂ ਚੁੱਕ
ਕਿਉਂਕਿ ਉਹ ਇਕੱਲੀ ਆ, ਉੱਥੇ ਦਵਾਈ ਲੈਣ ਵੀ ਜਾਣਾ, ਡਾਕਟਰ ਨਾਲ ਵੀ ਗੱਲ ਕਰਨੀ।
ਉਹਦਾ ਕਸੂਰ ਨਹੀਂ ਆ। ਉਹ ਜਿੱਦਾਂ ਨਮਰਤ ਬਿਮਾਰੀ, ਜਦੋਂ ਕਿਸੇ ਦਾ ਫੋਨ ਆਉਣਾ ਨਾ, ਮੈਨੂੰ ਬਹੁਤ ਹੋਰ ਤਰ੍ਹਾਂ ਹੁੰਦਾ ਵੀ ਯਾਰ ਮੈਂ ਕੀ ਗੱਲ ਕਰਾਂ, ਕੀ ਦੱਸਾਂ, ਇਦਾਂ ਹੁੰਦਾ।
ਹੁੰਦਾ ਵਾ, ਟੈਨਸ਼ਨ ਹੁੰਦੀ ਆ ਕੇ।
ਤੇ ਬਾਕੀ ਚਲੋ ਕੋਈ ਨਹੀਂ, ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਤੇ ਜਲਦੀ ਤੋਂ ਜਲਦੀ ਕੋਈ ਨਾ ਕੋਈ ਇਹਦਾ ਸੋਲੂਸ਼ਨ ਕੱਢਦੇ ਆ ਜੀ।
ਆਹੋ, ਚਲੋ ਜੇ ਇਹਨੂੰ ਕਿਸੇ ਹਿਸਾਬ ਨਾਲ ਐਂਡ ਕਰਕੇ ਹੋਰ ਨਵੀਂ ਕੋਈ ਸ਼ੁਰੂ ਕਰ ਲਾਂਗੇ।
ਨਹੀਂ, ਅਸੀਂ ਉਹਨਾਂ ਦਾ ਵੀ ਪੂਰਾ ਵੀ ਸਾਥ ਦੇਣ ਦੀ ਕੋਸ਼ਿਸ਼ ਕਰਨੀ ਵੀ ਆਹ ਵੀਡੀਓ ਆਪਾਂ ਆਹ ਚੈਨਲ ਤੇ ਵੀਡੀਓ ਡਿੱਗਣ ਨਹੀਂ ਦੇਣੀ। ਹੋ ਸਕਦਾ ਆਪਾਂ ਮੁਕਾ ਕੇ ਦੂਜੀ ਕੋਈ ਸ਼ੁਰੂ
ਕੋਈ ਨਵੀਂ ਸ਼ੁਰੂ ਕਰਾਂਗੇ।
ਆਹੋ, ਬਾਕੀ ਭੈਣ ਭਰਾ ਦੱਸ ਦੇਣ ਕੋਈ ਫਨੀ ਕਰਨੀ ਜਾਂ ਕਿਹੜੀ ਕਰੀਏ, ਦੱਸ ਸਕਦੇ ਸਾਰੇ ਜਾਣੇ।
ਭੈਣ ਭਰਾਵਾਂ ਦੇ ਸਾਥ ਨਾਲ ਵਾ।
ਹਾਂ।
ਇਹ ਸਾਡੇ ਨਾਲ ਰਹਿਣ ਤੇ ਫਿਰ ਅਸੀਂ ਵੀ ਮੁੜ ਕੇ ਉੱਚੇ ਹੁੰਦੇ ਆ।
ਹਾਂਜੀ, ਬਿਲਕੁਲ, ਬਿਲਕੁਲ।
ਤੇ ਭੈਣ ਭਰਾ ਹੀ ਉੱਚਿਆਂ ਕਰਦੇ ਹਰ ਇੱਕ ਨੂੰ, ਤੇ ਇਕੱਲਾ ਬੰਦਾ।
ਅਜੇ ਤੇ ਸਾਡੇ ਵਰਗਾ ਕੋਈ ਵੀਡੀਓ 'ਚ ਨਾ ਆਵੇ ਤੇ ਪੁੱਛਣ ਡਹਿ ਪੈਂਦੇ, ਆਂਟੀ ਕਿਉਂ ਨਹੀਂ ਆਈ, ਬਲਜੀਤ ਕਿਉਂ ਨਹੀਂ ਆਈ, ਰਾਣੋ ਕਿਉਂ ਨਹੀਂ ਆਈ? ਜਿਹੜੇ ਹੁਣ ਖੁਦ ਆਪ ਵਾ ਤੇ ਉਹਨਾਂ ਨੂੰ ਤਾਂ ਸਾਰਿਆਂ ਨੇ ਪੁੱਛਣਾ ਹੀ ਪੁੱਛਣਾ ਨਾ ਵੀ ਉਹ ਨਹੀਂ ਆਉਂਦੇ ਵਿੱਚ ਤੇ ਸਾਨੂੰ ਵੀਡੀਓ ਚੰਗੀ ਨਹੀਂ ਲੱਗਦੀ।
ਬਾਕੀ ਚਲੋ ਅਸੀਂ ਤੇ ਇਹੋ ਚਾਹੁੰਦੇ ਵੀ ਇਹਨਾਂ ਦਾ ਕੰਮ ਚੱਲਦਾ ਰਵੇ, ਆਣ ਕੇ ਵੀ ਇਦਾਂ ਹੀ ਚਲਾਉਣ।
ਚਲਾਉਣ, ਹਾਂ।
ਗੁਰੂ ਨੇ ਚਲਾਉਣਾ, ਸੱਚੇ ਪਾਤਸ਼ਾਹ ਕਿਰਪਾ ਕਰੇ ਵੀ ਠੀਕ ਠਾਕ ਹੋ ਕੇ ਘਰੇ ਆਵੇ।
ਆਵੇ ਆਪਣੇ।
ਇਹੀ ਅਰਦਾਸਾਂ ਗੁਰੂ ਅੱਗੇ।
ਜਿੰਨਾ ਵੀ ਚੱਲਦਾ, ਮੈਂ ਕਹਿੰਦੀ ਮਹਾਰਾਜ ਇੰਨਾ ਚਲਾਈ
ਬਾਕੀ ਇਹ ਵੀ ਆ ਵੀ ਇਹਨਾਂ ਦਾ ਕਾਰੋਬਾਰ ਵਾ ਇਹ।
ਬਸ।
ਇਹ ਰੋਟੀ ਰੋਜੀ ਰੋਟੀ ਆ ਉਹਨਾਂ ਦੀ ਹੁਣ।
ਰੁਜ਼ਗਾਰ ਤੇ ਮਾਲਕ ਨੇ ਦਿੱਤਾ ਤੇ ਭੈਣ ਭਰਾਵਾਂ ਨੇ ਉੱਚਾ ਚੁੱਕਿਆ ਸਾਨੂੰ।
ਚੁੱਕਿਆ ਵਾ।
ਤੇ ਇਹਨਾਂ ਦਾ ਮੈਂ ਧੰਨਵਾਦ ਕਰਦਾ ਬਹੁਤ ਬਹੁਤ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ।
ਇਹ ਹੁਣ ਸਾਡੀ ਜ਼ਿੰਮੇਵਾਰੀ ਬਣਦੀ ਆ।
ਹਾਂ।
ਜਿੱਦਾਂ ਸਾਂਝਾ ਚੈਨਲ ਵਾ, ਜਦੋਂ ਅਸੀਂ ਕਿਤੇ ਜਾਈਏ ਉਹਨਾਂ ਦੀ ਜ਼ਿੰਮੇਵਾਰੀ ਹੈ, ਜਦੋਂ ਉਹ ਕਿਤੇ ਜਾਣ ਸਾਡੀ ਜ਼ਿੰਮੇਵਾਰੀ ਹੈ ਵੀ ਇਹਨੂੰ ਬੰਦ ਨਾ ਹੋਣ ਦੇਈਏ।
ਆਹੋ ਪਹਿਲਾਂ ਉਹਨਾਂ ਨੇ ਬਥੇਰਾ ਚਲੋ ਸਾਥ, ਹੁਣ ਤੁਹਾਡੀ ਵਾਰੀ ਆ ਗਈ, ਤੁਸੀਂ ਨਿਭਾਉਣਾ, ਸਾਰਿਆਂ ਰਲ ਮਿਲ ਕੇ ਇਦਾਂ ਹੀ ਚੱਲਣਾ ਕੰਮ।
ਹਾਂ। ਜਦੋਂ
ਸੰਸਾਰ ਚੱਲਦਾ ਹੀ ਇਦਾਂ ਵਾ, ਇੱਕ ਦੂਜੇ ਦੀ ਹੈਲਪ ਕਰਾਂਗੇ, ਨਾ ਰਵਾਂਗੇ ਕਿਸੇ ਨੂੰ ਮੁੜ ਕੇ ਥੱਲੇ।
ਬਿਲਕੁਲ।
ਇਹ ਵੀ ਹੌਸਲਾ ਦਿਓ, ਡਿੱਗਣ ਨਾ ਦਿਓ, ਉਹਦਾ ਹੌਸਲਾ।
ਬਸ ਅੰਕਲ ਜੀ, ਇੱਥੋਂ ਲੈ ਕੁਛ ਨਹੀਂ ਬੰਦੇ ਨੇ ਜਾਣਾ, ਬਸ ਸਾਥ ਹੀ ਆ ਇੱਕ ਦੂਜੇ ਦਾ।
ਬਸ।
ਹਾਂ, ਬਸ ਸਾਥ ਹੀ ਆਗੇ।
ਤੇ ਬਾਕੀ ਇਹ ਜੀ ਸਾਰਿਆਂ ਨੂੰ ਬੇਨਤੀ ਕਰਾਂਗੇ, ਸਾਰੇ ਜਣੇ ਸਾਡਾ ਵੱਧ ਤੋਂ ਵੱਧ ਜਿਹੜਾ ਸਾਥ ਦਿਓ। ਧੰਨਵਾਦ ਜੀ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।